ਦਿਹਾੜੀਆਂ ਕਰ ਕਰ ਮੈਂ ਬਹੁਤ ਔਖੇ ਪਾਲੇ ਆ। ਜਦੋਂ ਨੂੰ ਸਹਾਰੇ ਜੋਗਾ ਹੋਇਆ, ਜਦੋਂ ਨੂੰ ਸਹਾਰੇ ਜੋਗਾ ਹੋਇਆ, ਨਸ਼ਿਆਂ ਨੇ ਖਾ ਲਿਆ। ਬਥੇਰੀਆਂ ਉਮੀਦਾਂ ਸੀ ਵੀ ਮੇਰਾ ਸਹਾਰਾ ਬਣੂਗਾ, ਮੇਰੀ ਧੀ ਨੂੰ ਵਿਆਹੂਗਾ।
ਟੀਕਾ ਲੱਗਿਆ ਹੋਇਆ ਸੀ, ਟੀਕਾ ਕੋਲੇ ਸਿਰਿੰਜ ਪਈ ਸੀ, ਕੋਲੀ ਸਭ ਕੁਝ ਪਿਆ ਸੀ ਜਦੋਂ ਆ ਕੇ ਦੇਖਿਆ ਹੋਇਆ ਆਪ ਤੋਂ ਮੁੱਕੇ ਪਏ।
ਹੂੰ। ਇਹ ਸੌਖਾ ਮਿਲ ਜਾਂਦਾ ਨਸ਼ਾ?
ਬਈ ਇਹ ਸੌਖਾ ਹੀ ਮਿਲਦਾ, ਜਦੋਂ ਤੁਰੇ ਜਾਂਦੇ ਲੈ ਆਉਂਦੇ ਆ। ਹਜੇ ਆਪਾਂ ਨੂੰ ਇੱਕ ਟਾਈਮ ਗੁੜ ਚਾਹ ਮਿਲੇ ਨਾ ਮਿਲੇ, ਤਾਂ ਨਸ਼ਾ ਤਾਂ ਮਿਲਣੀ ਹੀ ਮਿਲਣਾ ਗਾ।
ਸਾਡੇ ਘਰ ਪੰਜਾਬ ਸਰਕਾਰ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਤੁਹਾਨੂੰ ਅੱਜ ਜ਼ਿਲ੍ਹਾ ਬਠਿੰਡਾ ਦੇ ਮੌੜ ਕਲਾਂ ਦੀ ਇੱਕ ਦੁਖਦਾਈ ਖਬਰ ਦਿਖਾਉਣ ਜਾ ਰਿਹਾ। ਦਿਖਾਉਂਦਿਆਂ ਸਾਨੂੰ ਵੀ ਕਾਫੀ ਦੁੱਖ ਹੋ ਰਿਹਾ, ਕਿਉਂਕਿ ਉਹ ਇਹ ਉਹ ਮਾਤਾ ਹੈ ਜਿਸ ਦਾ ਪਹਿਲਾਂ ਘਰ ਵਾਲਾ ਚਲਾ ਗਿਆ ਤੇ ਹੁਣ ਪੁੱਤ ਨਸ਼ੇ ਕਾਰਨ ਮੌਤ ਦੇ ਮੂੰਹ ਚਲਾ ਗਿਆ। ਟੀਕਾ ਲਗਾਉਂਦਾ ਸੀ, ਨਸ਼ੇ ਕਰਦਾ ਸੀ, ਆਖਿਰਕਾਰ ਉਸ ਦੀ ਮੌਤ ਹੋ ਗਈ ਤੇ ਹੁਣ ਘਰ ਵਿੱਚ ਸੱਥਰ ਵਿਛਿਆ ਹੈ ਤੇ ਘਰ ਰਹਿਣ ਨੂੰ ਵੀ ਕਮਰਾ ਨਹੀਂ, ਕਮਰਾ ਵੀ ਆਪਣੇ ਪੇਕੇ ਘਰੋਂ ਜਗ੍ਹਾ ਦਿੱਤੀ ਗਈ ਤਾਂ ਇੱਥੇ ਆ ਕੇ ਆਪਣਾ ਗੁਜ਼ਾਰਾ ਕਰਦੀ ਸੀ। ਲੋਕਾਂ ਦੇ ਦਿਹਾੜੀ ਕਰਕੇ, ਮਜ਼ਦੂਰੀ ਕਰਕੇ ਆਪਣੇ ਪੁੱਤਰ ਪਾਲੇ, ਲੜਕੀ ਲੜਕਾ ਪਾਲਿਆ, ਇਕਲੌਤਾ ਪੁੱਤਰ ਸੀ। ਇੱਕ ਦੁਖਦਾਈ ਖਬਰ ਆ ਜਿਹੜੀ ਇਹ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਪੰਜਾਬ ਦੇ ਕੀ ਹਾਲਾਤ ਨੇ, ਹਾਲਾਤ ਜ਼ੀਰੋ ਗਰਾਊਂਡ ਤੇ ਦਿਖਾਉਣ ਦਿਖਾਉਣ ਜਾ ਰਿਹਾ। ਮਾਤਾ ਨਾਲ ਗੱਲ। ਮਾਤਾ, ਸਭ ਤੋਂ ਪਹਿਲਾਂ ਦੁੱਖ ਬਹੁਤ ਹੈ, ਇਕਲੌਤਾ ਪੁੱਤ ਸੀ, ਕੋਸ਼ਿਸ਼ ਕੀਤੀ ਨਸ਼ਾ ਛਡਾਉਣ ਦੀ?
ਕਰਦੀ ਸੀ ਜੀ, ਕਾਹਨੂੰ ਛੱਡਦਾ ਸੀ, ਤੁਰਦਾ ਹੀ ਨਹੀਂ ਸੀ ਸਾਡੇ ਤਾਂ ਨਾਲ ਵੀ ਦਵਾਈ ਬੂਟੀ ਨਾ ਹੀ ਮੇਰੇ ਚ ਪਹੁੰਚ ਸੀ ਇੰਨੀ।
ਹੂੰ।
ਮੈਂ ਤਾਂ ਸੈਂਟਰ ਚ ਚੁਕਾਉਣ ਜੋਗਾ ਵੀ ਨਹੀਂ ਸੀ ਕੁਛ ਮੇਰੇ ਕੋਲੇ। ਸਾਡੇ ਤਾਂ ਰੋਟੀ ਗੁਜ਼ਾਰਾ ਹੀ ਮਸਾਂ ਚੱਲਦਾ ਗਾ ਜੀ।
ਕਿੰਨਾ ਕੁ ਔਖਾ, ਕਿੰਨਾ ਕੁ ਪਾਲਿਆ? ਕਹਿੰਦੇ ਇਕੱਲਾ ਇਕਲੌਤਾ ਪੁੱਤ ਸੀ ਤੁ- ਤੁਹਾਡਾ ਘਰ ਦਾ।
ਬਹੁਤ ਔਖੇ ਪਾਲੇ ਆ ਜੀ, ਦਿਹਾੜੀਆਂ ਕਰ ਕਰ ਮੈਂ ਬਹੁਤ ਔਖੇ ਪਾਲੇ ਆ। ਜਦੋਂ ਨੂੰ ਸਹਾਰੇ ਜੋਗਾ ਹੋਇਆ, ਜਦੋਂ ਨੂੰ ਸਹਾਰੇ ਜੋਗਾ ਹੋਇਆ, ਨਸ਼ਿਆਂ ਨੇ ਖਾ ਲਿਆ। ਮੇਰੇ ਤਾਂ ਆਪ ਨੀ ਤੰਤ ਕੰਮ ਕਰਨ ਦੇ, ਮਾੜਾ ਮੋਟਾ ਘਰੇ ਕਰਦੀ ਸੀ ਕਿਸੇ ਦੇ ਕੋਈ ਸੌ ਪੰਜਾਹ। ਕੁੜੀ ਆ ਵਿਚਾਰੀ ਪੰਜ ਹਜ਼ਾਰ ਚ ਦੁਕਾਨ ਤੇ ਲੱਗੀ ਆ, ਪੰਜ ਪੰਜ ਹਜ਼ਾਰ ਨਾਲ ਅਸੀਂ ਕੀ ਕਰ।
ਕਿੰਨਾ ਨਸ਼ਾ ਨਾਲੇ ਕਹਿੰਦੇ ਖਤਮ ਹੋਇਆ, ਕੋਈ ਖਤਮ ਨਹੀਂ ਹੋਇਆ, ਕੋਈ ਕੰਟਰੋਲ ਨਹੀਂ ਹੋਇਆ, ਤਾਂ ਕਿਵੇਂ ਸ਼ੁਰੂ ਕਿਤੇ ਮੈਂ ਕਿੱਥੋਂ ਪਤਾ ਕਿ ਕਿੱਥੋਂ ਕਰਨ ਲੱਗਿਆ ਨਸ਼ਾ ਇਹ?
ਕੀ ਪਤਾ ਜੀ ਕਿੱਥੋਂ ਲੱਗ ਗਿਆ, ਮਾਮਾ ਕਿਹੜਾ ਮਗਰ ਫਿਰਦਾ, ਕੋਈ ਪਤਾ ਨਹੀਂ ਜੀ।
ਹੂੰ।
ਸਾਡੇ ਤਾਂ ਕੀ ਪਤਾ ਹੁਣ ਕਿੰਨਾ ਕੁ ਕਰਦਾ ਸੀ, ਕਿੱਥੋਂ ਕਰਦਾ ਸੀ, ਟੀਕੇ ਲਾਉਂਦਾ ਸੀ, ਟੀਕੇ ਨਾਲ ਮੌਤ ਹੋ ਗਈ ਮੇਰੇ ਪੁੱਤ ਦੀ।
ਕਦੋਂ ਕਦੋਂ ਮੌਤ ਕਦੋਂ ਹੋਈ ਹੈ, ਕਿੱਥੇ ਮਿਲੀ ਡੈੱਡ ਬੋਡੀ ਮਿਲੀ ਫਿਰ ਕਿੱਥੇ ਪਿਆ?
ਘਰੇ ਹੀ ਮਿਲ ਗਈ ਜੀ, ਘਰੇ ਮਿਲ ਗਈ।
ਹਾਂ।
ਘਰੇ ਕੋਈ ਹੈ ਨਹੀਂ ਸੀ।
ਹੂੰ।
ਅਸੀਂ ਨਗਰ ਕੀਰਤਨ ਤੇ ਵਗ ਗਏ ਸਾਰੇ, ਮਗਰੋਂ ਹੀ ਲਾ ਲਿਆ ਜੀ। ਪੱਚੀ ਤਰੀਕ ਦੀ ਗੱਲ ਆ, ਮੰਗਲਵਾਰ ਦੀ।
ਇੰਨਾ ਸੋਹਣਾ ਸੀ, ਕਦੇ ਕੋਸ਼ਿਸ਼ ਕੀ- ਕੀਤੀ ਵੀ ਵੀ ਤੁਹਾਨੂੰ ਉਮੀਦ ਸੀ ਵੀ ਕੋਈ ਕੱਲ ਨੂੰ, ਤੁਹਾਡਾ ਬੁਢਾਪਾ ਸੀਗਾ, ਜਿਵੇਂ ਪਿਤਾ ਹੈ ਨਹੀਂ ਸਿਰ ਤੇ, ਉਮੀਦ ਕੀ ਰੱਖਦੇ ਸੀ ਵੀ ਜ- ਜਵਾਨ ਹੋਊਗਾ?
ਬਥੇਰੀਆਂ ਉਮੀਦਾਂ ਸੀ ਵੀ ਮੇਰਾ ਸਹਾਰਾ ਬਣੂਗਾ, ਮੇਰੀ ਧੀ ਨੂੰ ਵਿਆਹੂਗਾ, ਵੀ ਮੈਂ ਵੀ ਸ਼ੌਕ ਨਾਲ ਵਿਆਹੂਗਾ ਆਪਦੇ ਪੁੱਤ ਨੂੰ। ਖਾ ਲਿਆ ਨਸ਼ਿਆਂ ਨੇ। ਮੈਂ ਤਾਂ ਇਹੀ ਕਹਿੰਦੀ ਹੋਰ ਮਾਵਾਂ ਦੇ ਪੁੱਤ ਨਾ ਜਾਣ। ਮੇਰਾ ਤਾਂ ਤੁਰ ਗਿਆ।
ਕਿੰਨਾ ਕੁ ਹੁਣ ਕਿੰਨਾ ਕੁ ਨਸ਼ਾ ਹੈ, ਜਿਵੇਂ ਨੌਜਵਾਨ ਦੀ ਮੌਤ ਹੋਈ ਹੈ, ਨਸ਼ਾ ਹੈ ਕਿੰਨਾ ਕੁ ਹੈ? ਕੋਈ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਸ਼ਾ ਹੈਗਾ। ਫਿਲਹਾਲ ਕੋਈ ਰੋਕ ਨਹੀਂ ਹੋਈ, ਕੋਈ ਟੋਕ ਨਹੀਂ ਹੋਈ ਇੱਥੇ। ਸਭ ਤੋਂ ਵਧਿਆ ਹੈਗਾ, ਘਟਿਆ ਕੁਛ ਨਹੀਂ ਹੈਗਾ ਇੱਥੇ। ਵੱਧ ਤੋਂ ਵੱਧ ਹੋਇਆ। ਜਿਹੜੀ ਇਹ ਮੁੰਡੇ ਦੀ ਡੈੱਡ ਬੋਡੀ, ਇਹ ਵੀ ਮੇਰੇ ਮਾਮਾ ਮਾਮੀ ਦਾ ਘਰ ਆ ਪਿੱਛੇ ਬੈਕ ਸਾਈਡ ਤੇ, ਉੱਥੋਂ ਮਿਲੀ ਆ ਸਾਨੂੰ।
ਕੀ ਟੀਕਾ ਲਾਇਆ ਸੀ, ਕੀ ਹੋਇਆ?
ਟੀਕਾ ਲੱਗਿਆ ਹੋਇਆ ਸੀ, ਟੀਕਾ ਕੋਲੇ ਸਿਰਿੰਜ ਪਈ ਸੀ, ਕੋਲ ਹੀ ਸਭ ਕੁਝ ਪਿਆ ਸੀ। ਜਦੋਂ ਆ ਕੇ ਦੇਖਿਆ ਹੋਵੇਗਾ ਆਪ ਤੋਂ ਮੁੱਕੇ ਪਏ।
ਇਹ ਸੌਖਾ ਮਿਲ ਜਾਂਦਾ ਨਸ਼ਾ?
ਬਈ ਇਹ ਸੌਖਾ ਹੀ ਮਿਲਦਾ, ਜਦੋਂ ਤੁਰੇ ਜਾਂਦੇ ਲੈ ਆਉਂਦੇ ਆ। ਹਜੇ ਆਪਾਂ ਨੂੰ ਇੱਕ ਟਾਈਮ ਗੁੜ ਚਾਹ ਮਿਲੇ ਨਾ ਮਿਲੇ, ਤਾਂ ਨਸ਼ਾ ਤਾਂ ਮਿਲਣਾ ਹੀ ਮਿਲਣਾ ਗਾ।
ਸਾਡੇ ਘਰ ਘਰਾਂ 'ਚ ਵੀ ਸਪਲਾਈ ਦੇ ਜਾਂਦੇ ਆ?
ਘਰਾਂ 'ਚ ਹੀ ਦੁਕਾਨਾਂ ਹੀ ਖੁੱਲੀਆਂ ਹੋਈਆਂ।
ਹੂੰ।
ਐਂ ਤਾਂ ਵੇਚਣ ਵਾਲੇ ਘਰਾਂ 'ਚ ਦੁਕਾਨਾਂ, ਛੋਟੇ ਛੋਟੇ ਮੁੰਡੇ ਰੱਖੇ ਆ, ਪੰਜ ਪੰਜ ਸੌ ਦਿਹਾੜੀਆਂ ਤੇ ਉਹਨਾਂ ਨੂੰ ਪੰਜ ਸੌ ਰੁਪਏ ਦਿਹਾੜੀ ਦਿੰਦੇ ਆ, ਲੈ ਕੇ ਨਸ਼ਾ ਤੋਰਦਾ ਵੀ ਤੁਸੀਂ ਵੇਚ ਕੇ ਆ ਜਾਓ। ਆ ਸਾਡੇ ਇੱਕ ਮੁੰਡਾ ਬੈਠਾ, ਮਾਤਾ ਬੈਠੀ, ਉਹਨਾਂ ਨੇ ਪੁੱਤ ਨੂੰ ਇਹੀ ਕੰਮ ਤੇ ਲਾਇਆ ਸੀ, ਹੁਣ ਤਿੰਨ ਮਹੀਨੇ ਹੋ ਗਏ, ਉਹ ਮਗਰ ਵੀ ਨਹੀਂ ਜਾ ਕੇ ਖੜਿਆ। ਆ ਵੀ ਮਾਤਾ ਬੈਠੀ ਸਾਡੀ, ਆ ਬੈਠੀ, ਇਹਨਾਂ ਦਾ ਪੁੱਤ ਇਸੇ ਕੰਮ ਤੇ ਲਾ ਲਿਆ ਸੀ ਵੀ ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਸਾਤੋਂ ਛੇ ਸੱਤ ਸੌ ਰੁਪਇਆ ਫੜ, ਸਾਡੀਆਂ ਇੰਨੀਆਂ ਵੇਚ ਤੇ ਆਪਦੇ ਪੈਸੇ ਫੜ ਤੇ ਮੌਜ ਕਰ।
ਕਿੰਨਾ ਕੁ ਔਖਾ ਮਾਤਾ ਦਾ ਹਾਲ ਦੇਖਿਆ, ਇਕਲੌਤੀ ਇਕਲੌਤਾ ਪੁੱਤ ਸੀਗਾ, ਘਰ ਵਾਲਾ ਸਿਰ ਤੇ ਹੈ ਨਹੀਂ, ਬੈਠਣ ਨੂੰ ਥਾਂ ਨਹੀਂ, ਬੜਾ ਔਖਾ ਸੀ ਪਰਿਵਾਰ।
ਬਹੁਤ ਜ਼ਿਆਦਾ ਔਖਾ ਜੀ। ਮਾਂ ਦੇ ਮਕਾਨ 'ਚ ਬੈਠੀ ਆ, ਪੇਕੇ ਘਰ ਰਹਿੰਦੀ ਸੀ ਵਿਚਾਰੀ, ਘਰਾਂ ਵਾਲਾ ਗੁਜ਼ਰਿਆ ਹੋਇਆ ਸੀ। ਜਦੋਂ ਹੁਣ ਮੌਕਾ ਸੀ ਵੀ ਧੀ ਪੁੱਤ ਨੇ ਆਪ ਨੂੰ ਇਹਨੂੰ ਪੁੱਤ ਨੇ ਕਮਾ ਕੇ ਦੇਣਾ ਸੀ, ਉਹ ਚੱਲ ਬਸਿਆ। ਵੀਹ ਬਾਈ ਸਾਲਾਂ ਦਾ ਪੁੱਤ ਨੌਜਵਾਨ ਚਲਿਆ ਜਾਵੇ, ਕਿਹਦਾ ਹੁੰਦਾ ਜੀ? ਘਰ ਨੂੰ ਤੇੜਾਂ ਆਈਆਂ ਪਈਆਂ, ਕੰਧਾਂ ਦੇਖ ਲਓ ਕਿੰਨੀ ਕੁ ਚਾਰ ਦੀਵਾਰੀ ਹੈ। ਇੱਥੇ ਤਾਂ ਬਹੁਤ ਜ਼ਿਆਦਾ ਸਾਡੇ ਉਹ ਹੋਇਆ। ਸਰਕਾਰਾਂ ਨੇ ਦਾਅਵੇ ਵੱਡੇ ਵੱਡੇ ਕੀਤੇ ਆ, ਅਸੀਂ ਬੁਲਡੋਜ਼ਰ ਚਲਾ ਦਾਂਗੇ। ਸਾਡੇ ਨਾ ਤਾਂ ਅੱਜ ਤੱਕ ਨਸ਼ੇ ਵਾਲਿਆਂ ਦੇ ਘਰੇ ਬੁਲਡੋਜ਼ਰ ਆਇਆ ਤੇ ਨਾ ਹੀ ਪੁਲਿਸ ਆਈ ਆ। ਪੁਲਿਸ ਆਉਂਦੀ ਆ, ਆ ਕੇ ਮੁੜ ਜਾਂਦੀ ਆ ਬਾਹਰ ਦੀ ਬਾਹਰ।
ਬੁਲਡੋਜ਼ਰਾਂ ਨਾਲ ਵੀ ਢਿਆ ਕਹਿੰਦੇ ਪੱਟਾ ਘਾਟਾ ਤੇ ਨਸ਼ੇ ਨੇ।
ਸਾਡੇ ਤਾਂ ਕੋਈ ਬੁਲਡੋਜ਼ਰ ਵੜੇ ਹੀ ਨਹੀਂ ਜੀ ਮੌੜ ਕਲਾਂ 'ਚ, ਨਾ ਮੰਡੀ 'ਚ ਨਾ ਕਲਾਂ 'ਚ ਕੋਈ ਬੁਲਡੋਜ਼ਰ ਨਹੀਂ ਆਇਆ। ਅਸੀਂ ਤਾਂ ਦੇਖਿਆ ਨਹੀਂ ਵੀ ਨਸ਼ੇ ਵਾਲਿਆਂ ਦੇ ਅੱਜ ਘਰ ਨੂੰ ਪੈ ਗਏ। ਵੱਡੀਆਂ ਵੱਡੀਆਂ ਕੋਠੀਆਂ ਪਾਈਆਂ, ਚੰਗੀਆਂ ਐਕਟਿਵਾ, ਚੰਗੀਆਂ ਗੱਡੀਆਂ ਉਹਨਾਂ ਕੋਲੇ, ਉਹਨਾਂ ਦੇ ਮੁੰਡੇ ਆ ਕੁੜੀਆਂ ਬਣ ਠਣ ਕੇ।
ਤੇ ਭਗਵੰਤ ਮਾਨ ਜਿਹੜੇ ਦਾਅਵੇ ਕਰਦੇ,
ਉਹ ਦਾਅਵੇ ਆ ਜੀ ਇਕੱਲੇ, ਪੂਰੇ ਤਾਂ ਕੋਈ ਹੋਏ ਨਹੀਂ।
ਲੱਗਦਾ ਕੋਈ ਪੂਰੇ ਹੋਣਗੇ?
ਪੂਰੇ ਕੀ, ਬਸ ਸਰਕਾਰ ਦੇ ਇਕੱਲੇ ਦਾਅਵੇ ਹੈ ਜੀ, ਘਰਾਂ ਦੇ ਵਿੱਚ ਆਮ ਵਿਕ ਰਿਹਾ। ਕੋਈ ਪੁਲਿਸ ਪ੍ਰਸ਼ਾਸਨ ਨਾਲ ਮਿਲਿਆ ਹੋਇਆ, ਉਹਨਾਂ ਦੇ ਨਾਲ ਮਿਲੀ ਭੁਗਤ ਆ, ਠੀਕ ਹੈ ਜੀ। ਕੋਈ ਆਂਦੇ ਆ, ਇਕੱਲਾ ਗੇੜਾ ਮਾਰ ਕੇ ਜਾਂਦੇ ਆ, ਕੁਛ ਨਹੀਂ ਕਰਕੇ ਜਾਂਦੇ। ਜੇ ਆਂਦੇ ਆ, ਉਹ ਵੀ ਉਹ ਵੀ ਉਦੋਂ ਆਂਦੇ ਆ ਜਦੋਂ ਇਸ ਇਸ ਤਰ੍ਹਾਂ ਦੀ ਕੋਈ ਦੁਰਘਟਨਾ ਹੋ ਜੇ।
ਮੁੱਖ ਮੰਤਰੀ ਸਟੇਜਾਂ ਤੋਂ ਬਹੁਤ ਦਾਅਵੇ ਕਰਦੇ ਆ।
ਉਹਨਾਂ ਦੇ ਇਕੱਲੇ ਝੂਠੇ ਦਾਅਵੇ ਹੀ ਹੈ ਜੀ। ਗਰਾਊਂਡ ਦੇ ਵਿੱਚ ਆ ਕੇ ਦੇਖੋ ਕਿ ਪਬਲਿਕ ਦਾ ਕੀ ਹਾਲ ਆ, ਕਿਸ ਤਰ੍ਹਾਂ ਪਬਲਿਕ ਬਿਲਕ ਰਹੀ ਆ। ਇਕੱਲੇ ਦਾਅਵੇ ਆ ਸਰਕਾਰ ਦੇ, ਕੁਛ ਨਹੀਂ ਹੋ ਰਿਹਾ।
ਇਹਨਾਂ ਦਾ ਪੁੱਤ ਮਰ ਗਿਆ, ਹੋਰ ਵੀ ਕੰਗਾਰ ਤੇ ਆ, ਕੋਈ ਲੱਗਦਾ ਵੀ ਅਹ ਜਿਵੇਂ ਖਤਰਾ ਕਹਿੰਦੇ ਹੋਰ ਬਹੁਤ ਵਧਿਆ ਪਿਆ।
ਸਾਡੇ ਘਰਾਂ ਦੇ ਵਿੱਚ ਆਮ ਜਿਹਨੇ ਮੁੰਡੇ ਆ, ਸਭ ਨਸ਼ੇੜੀ ਹੋ ਚੁੱਕੇ ਆ ਜੀ, ਕਿਉਂਕਿ ਆਸਾਨੀ ਨਾਲ ਨਸ਼ਾ ਮਿਲ ਜਾਂਦਾ ਗਾ। ਮੁੰਡੇ ਲੈ ਕੇ ਆਸਾਨੀ ਨਾਲ ਨਸ਼ਾ ਕਰ ਲੈਂਦੇ ਆ। ਹੋਰ ਆਂਦੇ ਆ ਹੋਰ ਆਂਦੇ ਆ ਉਹਨਾਂ ਨੂੰ ਪੈਸੇ ਦੇ ਦਿੰਦੇ ਆ ਜੀ, ਸਾਨੂੰ ਤੁਸੀਂ ਨਸ਼ਾ ਨਸ਼ਾ ਲਿਆ ਕੇ ਦਿਓ। ਉਹਨਾਂ ਦੇ ਵਿੱਚੋਂ ਹੀ ਉਹ ਰੱਖ ਕੇ ਆਪ ਨਸ਼ਾ ਕਰ ਲੈਂਦੇ।
ਡਰ ਹੀ ਰਹਿੰਦਾ, ਕਹਿੰਦੇ ਖਬਰ ਤੜਕੀ ਆਉਂਦੀ ਰਹਿੰਦੀ ਵੀ ਕੱਲ ਨੂੰ ਆਹ ਮੁੰਡੇ ਦੀ ਮੌਤ ਹੋ ਜੂ, ਜਾਂ ਲੱਗਦਾ ਵੀ ਇਸ ਤਰ੍ਹਾਂ?
ਬਹੁਤ ਲੱਗਦਾ ਹੀ ਹੈ ਜੀ ਇਸ ਤਰ੍ਹਾਂ। ਸਾਨੂੰ ਬਹੁਤ ਡਰ ਆ ਹੁਣ ਵੀ ਸਾਡੇ ਅ, ਮਤਲਬ ਕਿ ਹੁਣ ਜਿਹੜੀ ਪੀੜ੍ਹੀ ਚੱਲ ਰਹੀ ਹੈ ਜੀ, ਕਦੋਂ ਵੀ ਕਿਸੇ ਮੁੰਡੇ ਦਾ ਨੁਕਸਾਨ ਹੋ ਸਕਦਾ।
ਬਿਲਕੁਲ, ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਇਕੱਲੀ ਇਸ ਮਾਤਾ ਦਾ ਪੁੱਤ ਹੀ ਨਹੀਂ ਗਿਆ, ਬਹੁਤ ਸਾਰੇ ਨੌਜਵਾਨ ਨੇ ਜਿਹੜੇ ਮੌਤ ਦੀ ਕੰਗਾਰ ਤੇ ਬੈਠੇ ਨੇ ਤੇ ਕਈਆਂ ਦੀ ਇਸ ਤੋਂ ਪਹਿਲਾਂ ਵੀ ਮੌਤ ਹੋ ਚੁੱਕੀ ਹੈ। ਪਰ ਸਰਕਾਰ ਦਾਅਵੇ, ਪ੍ਰਸ਼ਾਸਨ ਦਾਅਵੇ ਸਿਰਫ ਕਰਦਾ ਹੈ, ਕੋਈ ਕਾਰਵਾਈ ਹੈ ਜਿਹੜੀ ਠੋਸ ਨਹੀਂ ਹੋ ਰਹੀ। ਇਸ ਕਰਕੇ ਲਗਾਤਾਰ ਨਸ਼ਾ ਵੱਧ ਰਿਹਾ ਤੇ ਲਗਾਤਾਰ ਨੌਜਵਾਨ ਪੀੜ੍ਹੀ ਮੌਤ ਦੇ ਮੂੰਹ ਵਿੱਚ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਆਖਿਰਕਾਰ ਸਰਕਾਰ, ਪ੍ਰਸ਼ਾਸਨ ਇਹਨਾਂ ਵੱਲ ਧਿਆਨ ਦਿੰਦੀ ਹੈ ਤੇ ਇਸ ਮਾਤਾ ਦਾ ਵੀ ਕੋਈ ਮਦਦ ਦੀ ਮੰਗ ਨਾਲ ਨਾਲ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਮਦਦ ਕਰਦੀ ਹੈ ਜਾਂ ਨਹੀਂ ਕਰਦੀ, ਇਹ ਵੇਖਣ ਵਾਲੀ ਗੱਲ ਰਹੇਗੀ। ਮਨੀਸ਼ ਗਰਗ, PTC News, ਮੌੜ ਕਲਾਂ, ਬਠਿੰਡਾ।